ਸਤਿ ਸ਼੍ਰੀ ਅਕਾਲ ਸਰ, ਠੀਕ ਹੈ ਜੀ ਸਰ, ਤੁਸੀਂ ਸੁਣਾਓ? ਬਸ ਸਰ।
ਭਾਈ, ਤੁਸੀਂ ਇੱਧਰ ਆਇਓ। ਪਿੱਛੇ ਆਇਓ ਵੀਰੇ।
'ਚ ਕੁਝ ਘਪਲੇ ਚੱਲ ਰਹੇ ਸੀਗੇ, ਕੁਝ ਫਾਈਲਾਂ ਦੀ ਡਿਮਾਂਡ ਕਰੀ ਗਈ ਸੀਗੀ ਕਾਰਪੋਰੇਸ਼ਨ ਦੇ ਡਿਪਾਰਟਮੈਂਟ ਅਫਸਰਾਂ ਤੋਂ, ਰਿਲੇਟਡ ਅਫਸਰਾਂ ਨੂੰ। ਡੇਢ ਮਹੀਨਾ ਹੋ ਗਿਆ ਸੀ, ਉਹ ਫਾਈਲਾਂ ਨਹੀਂ ਦੇ ਰਹੇ ਸੀਗੇ। ਤਾਂ ਕੱਲ੍ਹ ਇੱਕ ਨਵਾਂ ਨਵਾਂ ਮਸਲਾ ਇੱਕ ਹੋਰ ਸਾਹਮਣੇ ਆਇਆ ਵੀ ਕੋਈ ਪੇਮੈਂਟ ਜਿਹੜੀ ਹੈਗੀ, ਜਾਅਲੀ ਪੇਮੈਂਟ ਜਿਹੜੀ ਹੈ, ਬਗੈਰ ਸਮਾਨ ਮੰਗਾਏ ਇਹਨਾਂ ਨੇ ਪੇਮੈਂਟ ਕਰਤੀ। ਤਾਂ ਜਦ ਇਹਨਾਂ ਤੋਂ ਪੁੱਛਿਆ ਗਿਆ ਵੀ ਤੁਸੀਂ MB measurement book ਹੁੰਦੀ ਹੈ, ਜਿਸ 'ਚ ਆਪਾਂ ਨੋਟ ਕਰਦੇ ਹਾਂ ਵੀ ਕਿਹੜਾ ਸਮਾਨ ਕਿੱਥੋਂ ਆਇਆ, ਕਿੱਥੇ ਗਿਆ, ਉਹਨਾਂ ਨੂੰ ਬੁੱਕ ਨਹੀਂ ਲੱਭੀ। ਅੱਜ 1 ਵਜੇ ਤੱਕ ਇਹਨਾਂ ਨੂੰ ਬੁੱਕ ਨਹੀਂ ਲੱਭੀ, ਕੱਲ੍ਹ ਦੀ ਮੰਗੀ ਵੀ। ਤਾਂ ਮੈਂ ਸੋਚਿਆ ਕਿ ਅੱਜ ਪਹਿਲੇ ਵਾਰੀ ਇੱਕ ਐਗਜ਼ਾਮਪਲ ਸੈੱਟ ਕਰੀਏ, ਕਿਉਂਕਿ ਪਹਿਲਾਂ ਕਦੀ 20 ਸਾਲ 'ਚ ਕੋਈ ਮੇਅਰ ਮੇਰੇ ਖਿਆਲ ਵਿਜੀਲੈਂਸ ਆਫਿਸ 'ਚ ਆਇਆ ਨਹੀਂ। ਤਾਂ ਸਾਡੀ ਡਿਊਟੀ ਬਣਦੀ ਹੈ, ਕਿਉਂਕਿ ਲੋਕਾਂ ਦੇ ਟੈਕਸ ਦਾ ਪੈਸਾ ਕਾਰਪੋਰੇਸ਼ਨ ਲੈ ਰਹੀ ਹੈ, ਤਾਂ ਲੋਕਾਂ ਦੇ ਟੈਕਸ ਦਾ ਪੈਸਾ ਅਸੀਂ ਵਿਅਰਥ ਨਹੀਂ ਕਰ ਸਕਦੇ। ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਵਿਜੀਲੈਂਸ ਨੂੰ ਅਸੀਂ ਰਿਟਨ ਕੰਪਲੇਂਟ ਦਿੱਤੀ ਹੈ ਔਰ ਮਾਨ ਸਾਹਿਬ ਨੂੰ ਵੀ ਭੇਜੀ ਹੈ ਰਿਟਨ ਕੰਪਲੇਂਟ, ਲੋਕਲ ਬੋਡੀ ਮੰਤਰੀ ਨੂੰ ਵੀ ਦਿੱਤੀ ਹੈ, ਸੈਕਟਰੀ ਲੋਕਲ ਬੋਡੀ ਨੂੰ ਵੀ ਦਿੱਤੀ ਹੈ, ਡੀਜੀਪੀ ਵਿਜੀਲੈਂਸ ਪੰਜਾਬ ਨੂੰ ਵੀ ਦਿੱਤੀ ਹੈ।
ਸਰ, ਕਿਹੜੇ ਕਿਹੜੇ ਅਫਸਰ ਹੈ ਜੀ?
ਅਫਸਰ ਤਾਂ ਦੇਖੋ ਇਨਕੁਆਇਰੀ ਤੋਂ ਬਾਅਦ ਪਤਾ ਲੱਗੇਗਾ।
ਨਹੀਂ, ਤੁਸੀਂ ਚੈੱਕ ਤਾਂ ਕੀਤਾ ਹੋਣਾ ਕੋਈ ਨਾ ਕੋਈ
ਸਰ, ਕੋਈ ਨਾਮ ਹੋਵੇ ਜੀ ਕਿਸੇ
ਦੇਖੋ,
ਜੇ ਜਾਂ ਕੋਈ।
ਅਫਸਰ ਦਾ ਜੀ?
ਪਰਟੀਕੂਲਰ ਦੇਖੋ, ਮੈਂ ਕਿਸੇ ਦਾ ਨਾਮ ਨਹੀਂ ਲੈ ਸਕਦਾ। ਜਦ ਤੱਕ ਇਨਕੁਆਇਰੀ ਮੁਕੰਮਲ ਨਹੀਂ ਹੁੰਦੀ, ਮੈਂ ਕਿਸੇ ਦਾ ਨਾਮ ਨਹੀਂ ਲੈ ਸਕਦਾ।
ਕਿੰਨੇ ਸਰ ਪੈਸੇ, ਕਿੰਨੇ ਬੋਗਸ ਪੈਸੇ ਲੱਗਦਾ ਕਢਾਏ ਗਏ ਨੇ?
ਘੱਟੋ ਘੱਟ 1.5 ਕਰੋੜ ਦੇ ਪੁਰਾਣੇ ਬਿੱਲ ਸੀਗੇ, ਉਹ ਜਿਹੜੇ ਉਹਨਾਂ ਦੀ ਡਿਟੇਲ ਮੰਗੀ ਆ ਵੀ ਉਹ ਫਾਈਲਾਂ ਦੱਸੋ ਵੀ ਕਿੱਥੇ ਕਿੱਥੇ ਸਮਾਨ ਲੱਗਿਆ। ਔਰ 10 ਲੱਖ ਦਾ ਕੱਲ੍ਹ ਸੀਗਾ। ਬਾਕੀ ਵੀ ਜਿਹੜੇ ਹੋਰ ਵੀ ਘਪਲੇ ਹੈਗੇ, ਉਹ ਜਲਦੀ ਉਜਾਗਰ ਕਰਾਂਗੇ।
ਐਸੇ ਵਿਜੀਲੈਂਸ ਸਾਹਿਬ ਕੀ ਗਿਆ, ਐਸਐਸਪੀ ਸਾਹਿਬ ਨੇ ਇੱਥੇ ਅੰਦਰ ਗਏ ਸੀ?
ਬਹੁਤ ਵਧੀਆ ਰਿਸਪੌਂਸ ਹੈ, ਸਰਕਾਰ ਵੱਲੋਂ ਲੱਗੇ ਹੋਏ ਹੈਗੇ, ਸਰਕਾਰ ਦੀ ਇਮੇਜ ਹੈ। ਆਮ ਆਦਮੀ ਪਾਰਟੀ ਨੀਤ ਔਰ ਨੀਅਤ ਦੋਨੋਂ ਸਾਫ਼ ਹੈ। ਅਸੀਂ ਕੰਮ ਕਰਨਾ ਚਾਹੁੰਦੇ ਹਾਂ ਔਰ ਵਧੀਆ ਤਰੀਕੇ ਨਾਲ ਕੰਮ ਕਰਾਂਗੇ। ਮਾਨ ਸਾਹਿਬ ਦਾ ਵੀ ਮੈਸੇਜ ਹੈ, ਕੇਜਰੀਵਾਲ ਸਾਹਿਬ ਦਾ ਵੀ ਮੈਸੇਜ ਹੈ ਵੀ ਇਮਾਨਦਾਰੀ ਨਾਲ ਕੰਮ ਕਰੋ, ਔਰ ਮੈਂ ਆਪਣੇ ਵੱਲੋਂ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ। ਲੋਕਾਂ ਦੇ ਵਿੱਚ ਰਹਿਣਾ, ਲੋਕਾਂ ਨੂੰ ਜਵਾਬਦੇਹ ਵੀ ਹੈਗੇ ਅਸੀਂ।
ਜਿਹੜੀ ਜਾਂਚ ਸ਼ੁਰੂ ਹੋ ਗਈ, ਯਾਨੀ ਕਿ ਜਾਂਚ ਸ਼ੁਰੂ ਹੋਏਗੀ ਇਸ ਤੋਂ ਬਾਅਦ?
ਹਾਂ, ਜਾਂਚ ਸ਼ੁਰੂ ਹੋਏਗੀ ਜੀ। ਇਹ ਉਰੇ ਤੱਕ ਪਹੁੰਚੇ ਹਾਂ ਤਾਂ ਜਾਂਚ ਸ਼ੁਰੂ ਹੋਣ ਵਾਸਤੇ ਪਹੁੰਚੇ ਹਾਂ ਔਰ ਜਾਂਚ ਸ਼ੁਰੂ ਹੋਏਗੀ।
ਸਰ, ਕਿੰਨੇ ਕਾਉਂਸਲਰ ਨੇ ਤੁਹਾਡੇ ਨਾਲ ਇਸ ਵਕਤ ਜਿਹੜੇ ਨਾਲ ਅੱਜ ਗਏ ਨੇ ਅੰਦਰ?
ਕੌਂਸਲਰ, 6 ਕੌਂਸਲਰ ਮੇਰੇ ਨਾਲ ਸੀਗੇ। ਸਾਰੇ ਕੌਂਸਲਰ ਹੀ ਆਪਣੇ ਆ ਜੀ ਭਾਜੀ, 6 ਗਿਣਤੀ ਨਹੀਂ ਹੈ। ਇਹ ਵੀ ਵੈਸੇ ਆਫਿਸ 'ਚ ਬੈਠੇ ਸੀਗੇ, ਰੂਟੀਨ 'ਚ ਜਿਵੇਂ ਆਉਂਦੇ ਰਹਿੰਦੇ ਆ, ਪਰਟੀਕੂਲਰ ਕਿਸੇ ਨੂੰ ਬੁਲਾਇਆ ਨਹੀਂ, ਉਹ ਤਾਂ ਰੂਟੀਨ ਦਾ ਕੰਮ ਹੈ। ਜਿਹੜੇ ਵੀ ਕੌਂਸਲਰ ਉੱਥੇ ਬੈਠੇ ਸੀਗੇ, ਸਾਰੇ ਲਿਆਏ ਉਹਨਾਂ ਨੂੰ ਬੁਲਾ ਕੇ।
Thank
ਅਧਿਕਾਰੀ ਨੇ ਜਿਹੜੇ ਵੱਡੇ ਅਧਿਕਾਰੀ ਨੇ ਕਿ ਛੋਟੇ ਅਧਿਕਾਰੀ ਕੋਲ ਫਾਈਲਾਂ ਸੀਗੀ ਜਿਹੜੀ ਪਈਆਂ ਸੀਗੀਆਂ?
ਐਸਐਸਪੀ ਨੂੰ ਦਿੱਤੀ ਹੈ ਜੀ ਫਾਈਲ ਜਿਹੜੀ ਹੈ, ਐਸਐਸਪੀ ਵਿਜੀਲੈਂਸ ਸਾਹਿਬ ਨੂੰ ਦਿੱਤੀ।
ਠੀਕ, thank you.
ਠੀਕ ਹੈ, thank.